ਜੋ ਦਰਗਾਹ ਵਿੱਚ ਗਿਆ ਸੀ, ਗੁਰੂ ਨਾਨਕ ਸਾਹਿਬ ਦੇ ਦਰਬਾਰ ਵਿੱਚ ਕਿਹਾ ਗਣਨ ਕਿ ਮਹਾਰਾਜ ਪਿਰਥੀਆ ਆਇਆ ਹੈ। ਮਹਾਰਾਜ ਕਹਿੰਦੇ ਸਤਿਗੁਰਾਂ ਤੋਂ ਬੇਮੁਖਾ, ਮਾਤ ਲੋਕ 'ਚ ਹੀ ਭੇਜੋ ਇਹਨੂੰ, ਇਹ ਜਨਮ ਧਾਰੇਗਾ ਤੇ ਗੁਰਾਂ ਤੋਂ ਬਖਸ਼ਾਵੇਗਾ ਤਾਂ ਬਖਸ਼ਿਆ ਜਾਵੇਗਾ।
ਧਨਾਸਰੀ ਮਹੱਲਾ ਪੰਜਵਾਂ। ਹਰ ਹਰ ਲੀਨੇ ਸੰਤ ਉਬਾਰ।
ਇਹ ਮਹਾਰਾਜ ਸਾਨੂੰ ਗੁਰੂ ਹਰਗੋਬਿੰਦ ਸਾਹਿਬ ਦੀ ਰੱਖਿਆ ਦਾ ਸ਼ਬਦ ਉਚਾਰਿਆ ਹੈ। ਹਰ ਹਰ ਪਰਮੇਸ਼ਰ ਨੇ ਆਪਦੇ ਪਿਆਰੇ ਸੰਤ ਭਗਤ ਉਬਾਰ ਲਏ, ਬਚਾ ਲਏ ਹਨ।
ਹਰ ਕੇ ਦਾਸ ਕੀ ਚਿਤਵੈ ਬੁਰਿਆਈ,
ਜੋ ਮਹਾਰਾਜ ਦੇ ਸੇਵਕਾਂ ਦੀ ਬੁਰਿਆਈ ਚਿਤਵਦਾ ਪੁਰਖ,
ਤਿਸ ਹੀ ਕਉ ਫਿਰ ਮਾਰ।
ਉਸੇ ਦੇ ਤੇ ਫੇਰ ਮਾਰ ਪੈਂਦੀ, ਉਹੀ ਮਾਰਿਆ ਜਾਂਦਾ ਹੈ। ਜਿਸ ਪ੍ਰਕਾਰ ਸਾਧ ਸੰਗਤ ਜੀ ਦਾਈ ਜਿਹੜੀ ਸੀ ਜ਼ਹਿਰ ਲਾ ਕੇ ਆਈ ਸੀ ਮਹਾਰਾਜ ਨੂੰ ਦੁੱਧ ਚੁੰਘਾਉਣ ਵਾਸਤੇ, ਉਸੇ ਦੀ ਕਲਿਆਣ ਕਰਤੀ ਮਹਾਰਾਜ ਨੇ, ਉਸੇ ਤੇ ਮਾਰ ਪੈਂਦੀ ਹੈ।
ਰਹਾਉ। ਜਨ ਕਾ ਆਪ ਸਹਾਈ ਹੋਆ,
ਜਿਹੜੇ ਮਹਾਰਾਜ ਦੇ ਪਿਆਰੇ ਉਹਨਾਂ ਦਾ ਸਹਾਇਕ ਆਪ ਅਕਾਲ ਪੁਰਖ ਹੋਇਆ ਹੈ।
ਨਿੰਦਕ ਭਾਗੇ ਹਾਰ।
ਜਿਹੜੇ ਨਿੰਦਕ ਸੀ ਪਿਰਥੀਏ ਆਦਿਕ ਅੰਮ੍ਰਿਤਸਰ ਹੀ ਛੱਡ ਕੇ ਜਦੋਂ ਬ੍ਰਾਹਮਣ ਤੋਂ ਜ਼ਹਿਰ ਦਵਾਉਣੀ ਕੀਤੀ ਗੁਰੂ ਹਰਗੋਬਿੰਦ ਸਾਹਿਬ ਨੂੰ ਦਹੀਂ ਵਿੱਚ ਪਵਾ ਕੇ, ਉਸ ਵੇਲੇ ਸਾਧ ਸੰਗਤ ਜੀ ਸਾਰੀ ਸੰਗਤ ਨਿੰਦਿਆ ਕੀ ਦੁਰੇ ਦੁਰੇ ਕੀਤੀ ਕਿ ਗੁਰੂ ਰਾਮਦਾਸ ਦਾ ਪੁੱਤਰ ਹੋ ਕੇ ਆਪਦੀ ਬੰਸ ਨੂੰ ਜ਼ਹਿਰ ਦਿੰਦਾ ਹੈ। ਇਸ ਪ੍ਰਕਾਰ ਫਿਰ ਪਿਰਥੀਆ ਰਹਿ ਨਹੀਂ ਸਕਿਆ ਅੰਮ੍ਰਿਤਸਰ ਸਾਹਿਬ ਵਿੱਚ। ਇਸ ਪ੍ਰਕਾਰ ਬਚਨ ਕਹਿੰਦੇ ਹਨ।
ਨਿੰਦਕ ਭਾਗੇ ਹਾਰ।
ਉਹ ਹਾਰ ਕਰਕੇ ਭੱਜ ਗਿਆ ਸੀ, ਸੁਲੀ ਨੂੰ ਜਾ ਮਿਲਿਆ। ਉਹਨੇ ਹੇਰਾਂ ਵਾਲਾ ਪਿੰਡ ਇਸ ਨੂੰ ਦੇ ਦਿੱਤਾ ਸੀ, ਉੱਥੇ ਜਾ ਆਵਾਜ਼ ਆਈ ਜਿਹੜਾ ਲਾਹੌਰ ਦੇ ਪਾਸ ਹੇਰ ਹਨਗੇ।
ਭ੍ਰਮਤ ਭ੍ਰਮਤ ਊਹਾ ਹੀ ਮੂਏ।
ਇਸ ਪ੍ਰਕਾਰ ਉਹ ਭਰਮਦੇ ਭਰਮਦੇ ਫਿਰ ਅੰਮ੍ਰਿਤਸਰ ਨਹੀਂ ਆ ਸਕਿਆ। ਉਦੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਦੇ ਵਿਆਹ ਵੇਲੇ ਪਿਰਥੀਏ ਨੂੰ ਸੱਦਿਆ ਸੀ, ਉਹ ਮਠਿਆਈ ਦੀਆਂ ਮਹਿੰਗੀਆਂ ਬਹਿੰਗੀਆਂ ਵਾਪਸ ਕਰਤੀਆਂ। ਕਹਿੰਦਾ ਮੇਰਾ ਤਾਂ ਸਿਰ ਵੱਢਵਾਂ ਵੈਰ ਹੈ, ਮੈਂ ਗੁਰੂ ਸਾਹਿਬ ਤੋਂ ਮਠਿਆਈ ਕਿਵੇਂ ਲਵਾਂ। ਇਸ ਪ੍ਰਕਾਰ ਸਾਧ ਸੰਗਤ ਜੀ ਭਰਮਦੇ ਭਰਮਦੇ ਕਦੇ ਜਹਾਂਗੀਰ ਕੋਲੇ ਕਦੇ ਸੁਲੀ ਕੋਲੇ ਉਹ ਗੁਰਿਆਈ ਮੰਗਦਾ ਮੰਗਦਾ ਕੋਠਾ ਪਿੰਡ ਸੋਢੀਆਂ ਵਾਲਾ ਜਿਹੜਾ ਭਗਤੇ ਦੇ ਕੋਲੇ ਹੈ, ਉਹ ਪਿਰਥੀਏ ਦੇ ਤਾਈਂ ਪਾਤਸ਼ਾਹ ਦੇ ਪਾਸ ਪੈਸੇ ਸੂਬਿਆਂ ਨੂੰ ਖੁਆਏ, ਸੁਲੀ ਸਲੱਬੀ ਆਦਿਕਾਂ ਨੂੰ। ਤਾਂ ਉਹ ਮਸਾਂ ਪਾਤਸ਼ਾਹ ਨੂੰ ਕਹਿਣ ਲੱਗਾ ਮੈਂ ਕਿਵੇਂ ਨਿਕਲਾਂ ਇੱਥੋਂ, ਮੈਨੂੰ ਲਾਜ ਆਉਂਦੀ ਹੈ। ਤਾਂ ਉਹ ਕੋਠਾ ਪਿੰਡ ਲੈ ਕੇ ਉੱਥੋਂ ਨਿਕਲਿਆ ਸੀ। ਇਸ ਪ੍ਰਕਾਰ ਦੀ ਹਾਲਤ ਹੋਈ ਸੀ। ਫਿਰ ਅੰਮ੍ਰਿਤਸਰ ਨਹੀਂ ਆ ਸਕਿਆ ਜਿਉਂਦਾ, ਫੇਰ ਹੀ ਜਾਂਦਾ ਸੂਲ ਹੋ ਕੇ ਸਾਗ ਤੇ ਚੌਲ ਖਾਣ ਨਾਲ ਸਰੀਰ ਸ਼ਾਂਤ ਹੋ ਗਿਆ ਸੀ ਪਿਰਥੀਏ ਦਾ। ਜੋ ਦਰਗਾਹ ਵਿੱਚ ਗਿਆ ਸੀ ਉਸ ਵੇਲੇ ਸਾਧ ਸੰਗਤ ਜੀ ਫੇਰ ਗੁਰੂ ਨਾਨਕ ਸਾਹਿਬ ਦੇ ਦਰਬਾਰ ਵਿੱਚ ਕਿਹਾ ਗਣਨ ਕਿ ਮਹਾਰਾਜ ਪਿਰਥੀਆ ਆਇਆ ਹੈ। ਮਹਾਰਾਜ ਕਹਿੰਦੇ ਸਤਿਗੁਰਾਂ ਤੋਂ ਬੇਮੁਖਾ, ਮਾਤ ਲੋਕ 'ਚ ਹੀ ਭੇਜੋ ਇਹਨੂੰ, ਇਹ ਜਨਮ ਧਾਰੇਗਾ ਤੇ ਗੁਰਾਂ ਤੋਂ ਬਖਸ਼ਾਵੇਗਾ ਤਾਂ ਬਖਸ਼ਿਆ ਜਾਵੇਗਾ। ਫਿਰ ਧੀਰਮਲ ਦਾ ਜਨਮ ਭਾਈ ਮਨੀ ਸਿੰਘ ਸਾਹਿਬ ਭਗਤ ਸਿੰਘ ਨੂੰ ਕਹਿੰਦੇ ਗੁਰਬਿਲਾਸ 'ਚ ਧੀਰਮਲ ਦਾ ਜਨਮ ਧਾਰਿਆ। ਫਿਰ ਰਾਮ ਰਾਏ ਦਾ ਜਨਮ ਧਾਰ ਕੇ Guru_Gobind_Singh ਸਾਹਿਬ ਤੋਂ ਮਾਫੀ ਮੰਗੀ ਜਮਨਾ ਦੇ ਵਿੱਚ, ਤਾਂ ਇਹਦੀ ਕਲਿਆਣ ਹੋਈ ਸੀ। ਫਿਰ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਵਾਕ ਨਾਲ ਜਿਉਂਦਾ ਹੀ ਮਸੰਦਾਂ ਨੂੰ ਸਾੜਤਾ ਸੀ।
ਭ੍ਰਮਤ ਭ੍ਰਮਤ ਊਹਾ ਹੀ ਮੂਏ।
ਇਉਂ ਭਰਮਦੇ ਭਰਮਦੇ ਉਧਰ ਹੀ ਮਰ ਗਏ ਨਿੰਦਕ।
ਬਾਹੁੜ ਗ੍ਰਹਿ ਨਾ ਮੰਝਾਰ।
ਫੇਰ ਘਰ ਵਿੱਚ ਅੰਮ੍ਰਿਤਸਰ ਚ ਨਹੀਂ ਫੇਰ ਆ ਸਕਿਆ ਵਾਪਸ ਪਿਰਥੀਆ, ਉਧਰ ਹੀ ਮੁਕੱਦਮੇ ਕਰਦਾ ਕਰਦਾ ਹੀ ਮਰ ਗਿਆ, ਗੁਰਿਆਈ ਭਾਲਦਾ ਭਾਲਦਾ। ਇਸੇ ਪ੍ਰਕਾਰ।